So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪ ਬਿਲਕੁਲ ਠੀਕ ਹੈ।
अच्छा।
ਤਾਂ ਦੋਸਤੋ, ਆਂਟੀ ਨੇ ਨੁਕਸਾਨ ਕਰਤਾ। ਮੰਮਾ ਹੁਣ ਗਏ ਜੀ Activa service ਕਰਾਉਣ ਤੇ ਆਂਟੀ ਨੇ ਇੱਥੇ ਨੁਕਸਾਨ ਕਰਤਾ।
और जान तो थोड़ी ना मैं कर दिए हैं।
ਉਹ ਦੇਖੋ, वो देखो, बनाऊंगा दोस्तों।
लोग क्या बनाओगे?
आंटी ने यहाँ पे कांड कर दिया। स्टार्टिंग इसके साथ हो रही है। ये देखो, मम्मी ने जो कल वाटर बनाया था अपना डिऑक्सी वाटर, वो सारा आंटी ने ਸੁੱਟਤਾ ਤੇ ਤੋੜਤਾ ਜੱਗ ਵੀ। ਹੈਲੋ ਹੈਲੋ ਅੰਮਾ ਜੀ, ਆਂਟੀ ਨੇ ਜੱਗ ਤੋੜਤਾ, ਮੀਨਾ ਆਂਟੀ ਨੇ, ਡਿਓਕਸੀ ਵਾਟਰ ਵਾਲਾ। ਸੌਂਹ ਲੱਗੇ ਆਂਟੀ ਟੇਬਲ ਤੋਂ।
दे और जैसे ना दीदी पोछा लगा रहे थे ना, आ रही एकदम साइड में किनारे पड़ा था, तो मैं लगा रहे थे ऐसे नहीं, मतलब हाथ से लग गया, गिर गया। और मैं जैसे मैं पीछे से लगा रहा ना, पीछे से लगा, मैं आगे से नहीं, ऐसे पीछे से नहीं लगाते हैं।
ਨਹੀਂ
हाँ हाँ, टेबल पे है, ऐसे ये नुक्कड़ पे पड़ा था ना, तो मैं ऐसे नहीं नहीं, बिस्कार नहीं था दीदी, यहाँ था, यहाँ पर, यहाँ पर था।
ਮੰਮਾ ਦੇਖੋ, ਸਾਰਾ ਡਿਓਕਸੀ ਵਾਟਰ ਡਿੱਗ ਗਿਆ। ਚਲੋ ਆਂਟੀ ਜੀ, ਸਾਫ ਤਾਂ ਕਰੋ। दोस्तों, हम ਤੁਹਾਨੂੰ जब मम्मा अंदर रुक के मिलते हैं।
हेलो।
अब आंटी यहाँ पे बातें कर रहे हैं मम्मी के साथ। अब आपको रुक कर मिलते हैं जब मम्मा आते हैं। तो मम्मा उन्हें फाइनली आ गए ने सर्विस करा के।
ਮੀਨਾ ਨੇ ਕਰਤਾ ਕੰਮ।
और ਕੰਟ ਨੇ ਕਰਤਾ ਕਾਂਡ।
ਵਲੌਗ ਬਣਾਇਆ ਵਾ?
ਹਾਂ,
ਉਹ ਨਾ ਲੈਣ ਦੋ ਮੀਨਾ ਨੂੰ ਅੱਜ। ਮੀਨਾ ਨੂੰ ਕਹਿਣਾ ਢਾਈ ਸੌ ਰੁਪਇਆ ਦੇ ਦੇ, ਜੱਗ ਲੈ ਕੇ।
ਉਹ ਕੱਢਿਓ ਬਾਹਰ ਨੂੰ ਮਰਦੇ ਭਰਾਵਾ।
करते हैं।
Activa ਦਿਖਾਈ, ਸਰਵਿਸ ਕਰਾ ਕੇ ਆਏ ਅਸੀਂ Activa ਦੀ।
ਗਾਇਸ, ਉਹ ਦੇਖੋ, ਇੱਕ ਮਿੰਟ ਅੰਕਲ ਜੀ, ਕਰਦੇ ਆ।
ਕੋਈ ਕੋਈ ਨਹੀਂ, ਆਰਾਮ ਨਾਲ ਕਰ ਲੈ।
ਆ ਦੇਖੋ ਅੰਮਾ, ਇਹ ਤਾਂ ਮਨਵੀਰ ਨਾਲ, ਮਨਵੀਰ ਇਹਦੇ ਨਾਲ ਜ਼ਿਆਦਾ ਕਾਲਾ ਨਹੀਂ Activa ਨਾਲ। ਵੈਸੇ ਗੇੜਾ ਲਾ ਕੇ ਜ਼ਿਆਦਾ ਕਾਲਾ ਹੋ ਗਿਆ ਹੈ।
ਇਹ ਫਿਰ ਹੁਣ ਗੇੜੇ ਲਾਉਣ ਲੱਗ ਗਿਆ ਨਾ।
ਵਲੋਗ ਚ ਨਾ ਨਾ ਦੱਸਿਆ ਕਰ, ਤੈਨੂੰ ਪਤਾ ਨਹੀਂ।
ਹੂੰ ਕੀ ਦਾ ਸ਼ਗਰ ਕਿ ਤੂੰ ਕਾਲਾ।
ਗੋਰੇ ਕਾਲੇ ਦਾ।
ਉਹ ਨਹੀਂ ਯਾਰ, ਮੈਨੂੰ ਵਲੋਗ ਚ ਨਾ ਜਦੋਂ ਮੈਂ ਤਿਆਰ ਨਹੀਂ ਹੁੰਦਾ ਨਾ ਦਿਖਾਇਆ ਕਰੋ ਯਾਰ, ਤੁਸੀਂ ਸਮਝਦੇ ਨਹੀਂ।
ਮੈਂ ਕਿਹੜਾ ਤਿਆਰ ਆਂ? ਤੈਨੂੰ ਤਾਂ ਮੈਂ ਬਣਾਤੀ ਨਹੀਂ।
ਚਾਰ ਪੰਜ ਜਣੇ ਵਲੋਗ ਦੇਖਦੇ ਆ।
ਭਰਾਵਾ, ਤੂੰ ਵਲੌਗ 'ਚ ਤੇਰੀ ਸਭ ਤੋਂ ਵੱਧ ਪਰਸਨੈਲਿਟੀ ਹੁੰਦੀ ਆ, ਪਤਾ ਤੈਨੂੰ?
ਇਹ ਤਾਂ ਗੱਲ ਹੀ ਕੋਈ ਨਹੀਂ ਹੁਣ ਵੇਲਾ।
ਜਦੋਂ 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 ਗੋਰਾ ਹੋਣਾ ਹੁੰਦਾ ਨਾ, ਇੱਧਰ ਨੂੰ ਮੂੰਹ ਕਰਕੇ ਖੜ ਜਾ ਕਰ।
ਨਹੀਂ, ਹੁਣ ਕਾਲਾ ਹੋ ਜਾਊਗਾ। ਨਹੀਂ, ਮੈਂ ਇਦਾਂ ਲੜਦੇ ਹਾਂ, ਉੱਥੇ ਰੋਸ਼ਨੀ ਆ ਰਹੀ ਹੈ ਨਾ।
ਨਾ। ਹਾਂ।
ਦੋਸਤ, ਅੱਜ ਮਸ ਮਸ ਮੌਸਮ ਵੀ ਬੜਾ ਸੋਹਣਾ ਵਾ।
ਦਿਲ ਗਾਰਡਨ ਗਾਰਡਨ ਹੋ ਗਿਆ।
ਹਾਂ,
ਉਹ ਤਰਪਾਲਾਂ
ਹਾਏ, ਬਾਹਰ ਇੰਨਾ ਸੋਹਣਾ ਲੱਗਦਾ,
ਕੱਢਦੇ ਬਾਹਰ
ਸੱਚ ਆਂਟੀ, ਅਸੀਂ ਤਰਪਾਲਾਂ ਜਿਹੜੀਆਂ ਪਾਈਆਂ ਨਾ, ਉਹ ਛੱਡੋ।
ਪਰ ਪੁਲਿਸ ਇੰਨੀ ਖੜੀ ਆ, ਕਿਤੇ ਗਲਤੀ ਨਾਲ ਵੀ ਨਹਿਰ ਤੇ ਨਾ ਚੱਲ ਜਾਓ।
ਹੈ।
ਐ ਆਂਟੀ, ਅਸੀਂ ਨਾ ਤਰਪਾਲਾਂ ਪਾਈਆਂ, ਤਰਪਾਲਾਂ ਸਾਡੀ ਐ ਜਿੱਦਾਂ ਉਹ ਉਹ ਛੱਤ ਤੇ ਉਹ ਨਹੀਂ ਪਾਈਆਂ ਹੁੰਦੇ ਜਿਹੜਾ ਅਹ, ਡਿੱਗਦੇ ਹੁੰਦੇ ਬੂਟਿਆਂ ਦੇ ਉੱਤੇ ਤਰਪਾਲਾਂ ਪਾਈਆਂ ਹੁੰਦੀਆਂ ਜਿੱਥੇ ਛੇਦ ਕੀਤੇ ਹੁੰਦੇ ਆ।
ਬਹੁਤ ਪੁਲਿਸ ਖੜੀ ਹੋਈ ਅੱਜ।
ਜਾ Activa ਪਰੇ ਕਰਕੇ ਆਓ।
ਹੱਥ ਨਾਲ ਚੱਕ ਕੇ ਕਰ ਦਿੰਦੇ ਆ।
ਰਹਿਣ ਦੇ,
ਤੂੰ ਰਹਿਣ ਦੇ, ਕੋਈ ਤੋੜ ਭੰਨ ਨਾ ਕਰ ਦੇ।
ਐਵੇਂ ਕੁਛ ਹੋ ਗਿਆ ਮੋਟੇ ਗਾਲਾਂ ਦਾ ਕੰਮ ਹੋ ਜਾਣਾ, ਤੈਨੂੰ ਪਤਾ ਦੇਖਾ ਬੱਚਾ ਫਿਰ ਗਾਲ
ਇਹ ਦੇਖੋ ਗਾਇਸ, ਗਾਇਸ ਇਹ ਸਾਡੀ ਸ਼ੇਰਨੀ ਆਂਟੀ ਸਾਡੀ,
ਜੱਟੀ ਘੁੰਮਦੀ ਸ਼ੇਰਨੀ ਬਣ ਕੇ।
ਚੀਤਾ ਚੀਤਾ ਹੀ ਕਹਿ ਦੇ।
ਉਹ ਦੇਖੋ ਕੀ ਕਹਿੰਦਾ ਵਾ ਚੀਤਾ,
ਮੇਰੀ ਮੰਮੀ ਨੂੰ ਫਾਲਤੂ ਨਹੀਂ ਬੋਲਣਾ।
ਅਸੀਂ ਤਾਂ ਮੰਮੀ ਨੂੰ ਫਾਲਤੂ ਨਹੀਂ ਬੋਲੇ।
ਤੇ ਕੀ ਕਹਿੰਦਾ ਮੇਰੇ ਤੱਕ ਬੇਇੱਜ਼ਤੀ ਕਰਦਾ, ਬੇਇੱਜ਼ਤੀ।
ਚੀਤਾ ਬੋਲਿਆ ਚੀਤਾ।
ਉਹਦੀ ਵੀ ਮੰਮੀ ਹੋਈ ਆ।
ਹਾਂਜੀ
ਮਾਰ ਕੇ ਕੁਰਕੁਰਾ ਦਾ ਸਿਰ ਪਾੜ ਦੂੰ।
ਚੱਕ ਲੈ। ਇਹਦੇ ਨਾਲ ਇਹਦੇ ਨਾਲ ਗੋਲੀ ਨਾਲ ਕੁਛ ਹੋਵੇ, ਤੂੰ ਸਿਰ ਵੜ ਦੀ ਗੱਲ, ਕੁਰਕੁਰੇ ਨਾਲ ਪਾੜਨ ਦੀ ਗੱਲ।
ਆ ਮੈਨੂੰ ਕਹਿੰਦਾ, ਮੈਨੂੰ ਕਹਿੰਦਾ ਇੱਥੇ ਕਰ ਮਾਰ ਇੱਥੇ, ਹੂੰ ਲੱਗ ਗਿਆ ਇੱਥੇ ਕਰ ਮਾਰ ਇੱਥੇ।
ਹੈਂ।
ਮੈਂ ਵੀ ਉਧਰੋਂ ਛੱਡਤੀ ਠਾ, ਬਚ ਗਿਆ ਇਹ ਕਰ ਦੇ ਗੇਟ 'ਚ ਜਾ ਕੇ ਇਦਾਂ
ਮੈਂ ਹੋ ਗਿਆ, ਮੈਂ ਬਚ ਗਿਆ। ਵਰਨਾ ਹੁਣ ਤੱਕ ਪਤਾ ਕਿਹੜੀ ਸਟੋਰੀ ਪੈਣੀ ਸੀ, ਵਰਨਾ ਹੁਣ ਤੱਕ ਪਤਾ ਕਿਹੜੀ ਸਟੋਰੀ ਪੈਣੀ ਸੀ, ਮੁੜ ਮੁੜ ਚੇਤੇ ਆਵੇਗਾ, ਦਿਲ ਨੂੰ ਹੋਰ ਜਿਹਾ ਪਾਵੇਂਗਾ,
ਵੀਰੇ ਦਾ ਤਾਂ ਕੋਈ ਪਾਕਿਸਤਾਨ ਦੇ ਬੰਬ ਡਾਲ ਨਹੀਂ ਪੈਂਦਾ ਗਾ।
ਇੱਥੇ ਵੱਜਣੀ ਸੀ।
ਨਹੀਂ, ਉਹ ਉਹਦਾ ਉਹਦਾ ਗਾਣਾ
ਤੂੰ ਹੁਕਮ ਤਾਂ ਕਰਦਾ ਵੇ ਅਸੀਂ ਦਿੰਦੇ ਜਾਣੇ ਵਾਲਾ।
ਉਹ ਯਾਰ ਨਹੀਂ, ਉਹ ਨਛੱਤਰ ਗਿੱਲ ਦਾ
ਉਹ ਨਛੱਤਰ ਗਿੱਲ ਲਈ ਆ,
ਆ। ਇਹ ਨਛੱਤਰ ਗਿੱਲ, ਮੈਨੂੰ ਤਾਂ ਐ ਪਤਾ ਨਹੀਂ ਨਛੱਤਰ ਗਿੱਲ ਦਾ ਗਾਣਾ ਮੈਂ
ਮੈਨੂੰ ਵੀ ਐਂ ਪਤਾ।
ਇਹੀ ਆ, ਇਹੀ ਆ, ਮੁੜ ਮੁੜ ਚੇਤੇ ਆਵੇ,
ਚੱਲ ਯਾਰ ਪਜਾਮੇ ਦੇ ਗਏ ਦੋਸਤੋ, ਮੈਂ ਰਹਿ ਸੁਲਤਾਨ ਦਾ ਪਜਾਮਾ,
ਨਹੀਂ ਹੋਏ।
ਉਹ ਇਹੀ ਆ।
ਤੁਹਾਨੂੰ ਆ ਕੇ ਮਿਲਦਾ।
ਜਾਂ ਬੋਲ, ਰੋਲ ਨੰਬਰ ਬੋਲ।
ਹਜ਼ਾਰ ਪੱਚੀ ਇਕੱਤੀ
ਗਾਇਸ, ਇੱਧਰ ਰੋਲ ਨੰਬਰਦਾਰ ਉਹ
ਹਜ਼ਾਰ
ਇੱਕ ਦਸ ਪੱਚੀ
ਦਸ ਪੱਚੀ ਇਕੱਤੀ
ਅਠਵੰਜਾ ਛਿਹੱਤਰ
ਨਛੱਤਰ
ਛਿੱਤਰ ਛਿੱਤਰ ਹੀ ਪੈਣੇ, ਛਿੱਤਰ ਤੇ ਛਿੱਤਰ ਹੀ ਪੈਣੇ ਤੇਰੇ। ਤੇਰਾ ਤਾਂ ਰੋਲ ਨੰਬਰ ਵੀ ਛਿੱਤਰਾਂ ਵਾਲਾ ਹੀ ਆ। ਨਾਮ ਬੋਲ।
A M N I N D R. ਹਾਂਜੀ ਦੀਦੀ, ਹਾਂਜੀ। ਪਤਾ ਨਹੀਂ ਨੰਦਲਾ ਮੈਰੀ, ਚੁੱਪ ਕਰ ਦਿਓ, ਦੇਖਾਂ ਤਾਂ ਦੋ ਦੇਖ ਲੈ ਪਏ।
ਮੈਨੂੰ ਤਾਂ ਆਪਣਾ ਰੋਲ ਰੋਲ ਨੰਬਰ ਵੀ ਨਹੀਂ ਯਾਦ।
ਨਹੀਂ ਆਇਆ ਯਾਰ ਹਜੇ,
ਇਹ YouTube
ਗੁਰੀ ਪੁੱਛੀ, Guri ਜਾਗਦਾ?
ਆਇਆ ਨਹੀਂ।
ਆਂਟੀ, ਮੈਂ YouTube ਮੈਂ YouTube ਨੂੰ ਪੁੱਛਣਾ।
ਪਰ ਯਾਰ ਇੱਥੇ ਆ- ਉਹ ਸਾਰਿਆਂ ਨੇ ਚੰਡਾ ਮਾਰਨੀਆਂ ਗਾਇਸ। ਸਾਨੂੰ ਲੱਗਿਆ ਪੀਐਸਸੀਬੀ ਦਾ ਵਾ, ਸੀਬੀਐਸਈ ਦਾ ਰਿਜ਼ਲਟ ਆਇਆ ਵਾ।
ਦਿਖਾ ਕਿਹੜਾ ਤੈਨੂੰ ਨੋਟੀਫਿਕੇਸ਼ਨ ਦਿਖਾ।
ਸੀਬੀਐਸ
ਸੀਬੀਐਸਈ ਆ ਦੋ ਹਜ਼ਾਰ ਪੱਚੀ declare tenth class ten class
ਉਹ ਜਾ ਯਾਰ, ਹੋਇਆ ਸੀ
CBSE ਦਾ ਰਿਜ਼ਲਟ ਆਇਆ ਦੋਸਤੋ।
C B S E ਦਾ ਆਇਆ ਹਜੇ।
ਮੈਨੂੰ ਮੈਸੇਜ ਕਰਨ ਦੋ।
ਹਾਂ।
ਆਯੂਸ਼ ਨੇ ਦੋਸਤੋ ਨੰਦਲਾ ਪਈਆਂ
ਮੇਰੀ ਗੱਲ ਸੁਣ, ਗੁੱਦੀ ਨੂੰ ਪੁੱਛੀ, ਗੁਰੀ ਜਾਗਦਾ?
ਪੂਰੀ ਗੱਲ ਪੜ੍ਹਦੇ ਨਹੀਂਗੇ।
ਹੈ ਤੇ ਮੈਂ ਤਾਂ ਦਸਵੀਂ ਜਾ।
ਬਾਹਰ ਮੈਂ ਨਾ ਇਕੱਠਾ ਆਣਾ ਗਿਆ ਦਸਵੀਂ ਬਾਰਵੀਂ।
ਨਾਲੇ
ਬਹੁਤ ਬੜਾ।
ਹੂੰ
ਜਦੋਂ ਤੇਰਾ ਤੇਰਾ ਰਿਜ਼ਲਟ ਆ ਗਿਆ ਨਾ, ਮੈਂ ਤੇਰਾ ਆਲਰੇਡੀ ਰਜਿਸਟਰ ਕੀਤਾ, ਮੈਨੂੰ ਮੇਲ ਆ ਜਾਣੀ ਆ।
ਮੋਟੇ ਪੈ ਗਏ ਦੰਦਲ।
ਆ ਦੇ ਉਹ ਕਹੀ ਜਾਂਦੇ ਆ, ਮੈਂ ਤੇਰਾ ਆਹ ਕਰਿਆ ਨਾ। ਆ ਦੇਖੀ, ਜਦੋਂ ਇਹਨੂੰ ਗੋ ਕਰਦੇ ਆ, ਉਹ ਕਹਿੰਦੇ ਆ ਨਾ, "Sorry, this email is already registered."
ਦੀਦੀ ਗੁਰੀ ਜਾਗਦਾ? ਹਾਂ, ਗੁਰੀ ਜਾਗਦਾ।
ਇਧਰ ਲੈ ਕੇ ਆ।
ਆ ਫੜ।
ਰੁਕੋ ਦੀਦੀ, ਮੈਂ ਲੈ ਕੇ ਆਇਆ।
ਮੈਂ ਲੈ ਕੇ ਨਾ ਖੜ ਜਾ ਲੈ ਆ। ਵੀਰੇ ਨੇ ਕਿਹਨੂੰ ਫੋਨ ਲਾਇਆ ਵਾ?
ਪੁੱਛਾਂ ਮੈਂ ਵੀ ਰਿਜ਼ਲਟ ਦਾ ਕੀ ਪਤਾ ਆਇਆ ਕਿ ਨਹੀਂ।
ਤੇ ਜੇ ਆਇਆ ਹੋਊਗਾ ਤਾਂ ਇੱਧਰ ਵੀ ਆ ਜਾਊਗਾ, ਇੱਧਰ ਤੇਰਾ ਲੱਗ ਆਉਣਾ।
ਹਾਂ।
ਮੈਨੂੰ ਕਿਹੜਾ ਰੋਲ ਮਜ਼ਾ ਬਈ ਨਹੀਂ ਪਤਾ ਯਾਦ
ਫਿਰ
ਤੁਹਾਡਾ ਰੋਲ ਨੰਬਰ ਕਿਹਦੇ ਪਿੱਛੇ ਸੀਗਾ?
ਕਰ।
ਦੋ ਨੰਬਰ ਨਹੀਂ, ਰੋਲ ਨੰਬਰ ਹੁੰਦਾ।
ਰੋਲ ਨੰਬਰ ਹੀ ਕਿਹਾ ਮੈਂ ਵੀ, ਕਿਹਦੇ ਪਿੱਛੇ ਸੀਗਾ?
ਲੋ ਨੰਬਰ ਲੋ ਮੈਂ ਕਿਹਾ ਹੀ ਲੋ ਆ ਹੈ,
ਹਾਂ, ਕਿਹਦੇ ਪਿੱਛੇ ਸੀ? ਰੋ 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 ਰੋਲ ਨੰਬਰ ਤੁਹਾਡਾ ਕਿੰਨਾ ਰੋਲ ਨੰਬਰ ਸੀਗਾ ਤੁਹਾਡਾ?
ਪਤਾ ਹੀ ਨਹੀਂ।
ਚੱਕੋ ਐਮ
ਆ ਗਾਇਸ, ਡੌਕਸੀ ਵਾਟਰ ਵਾਲਾ ਵਲੌਗ ਆ ਗਿਆ ਆਪਣਾ। ਪਰ ਇਹ ਜੱਗ ਤੋੜਤਾ ਮੀਨਾ ਦਾ, ਬਹਿ ਜੇ ਬੇੜਾ ਡੁੱਬ ਜਾਣ।
ਤੇ ਜਾ।
ਸੱਟ ਗਈ ਜੱਗ ਇੱਥੇ, ਜੱਗ ਸੱਟ ਕੇ ਤੋੜਤਾ, ਸਾਰੇ ਕੱਚ ਹੀ ਕੱਚ ਕਰਤੇ।
ਗਾਇਸ, ਗਾਇਸ, ਉਹ ਦੇਖੋ ਗਾਇਸ, ਉਹ ਦੇਖੋ, ਸਾਡਾ ਗੁਰੀ ਆ ਗਿਆ। ਗਾਇਸ, ਗੁਰੀ, ਗੁਰੀ
ਗੁਰੀ ਨੂੰ ਮੁੰਡਾ ਆ ਗਿਆ ਹੈ।
ਗੁਰਵੀਰ
ਚਾਡੀ।
ਮੈਂ ਕਾਲਾ ਆ ਰਿਹਾ ਮੈਂ ਬਲੌਗ 'ਚ।
ਮੇਰੀ ਲਾਡੀ ਹੈ,
ਨੋ ਬੇਬੀ, ਅੱਛੇ ਲੱਗ ਰਹੇ ਹੋ।
ਤੁਹਾਡੇ ਨਾਲ ਲੱਗਦਾ ਐਂ ਚੱਕ ਕੇ ਲਾਉਂਦਾ ਵਾ।
ਮੇਰੀ ਲਾਡੀ ਹੈ, ਮੇਰੀ ਲਾਡੀ।
ਨੰਨੇ, ਇੱਧਰ ਵਲੌਗ ਬਣਾਈਏ ਦਾ ਬਣਾਈ ਵਲੌਗ ਦਾ।
ਇਹਦਾ ਨਾਲ ਲਾਡੀ ਰੱਖ ਦੀ ਅਸੀਂ।
ਖੜ ਜਾ, ਦੇਖੀ ਦੇਖੀ, ਆਵਾਜ਼ਾਂ ਕੱਢਦਾ ਆਪੇ।
ਇੱਕ ਮਿੰਟ,
ਮੈਂ ਇਹਨੂੰ ਸਵਾਉਣ ਲਈ ਊਂ ਕਰਨਾ ਨਹੀਂ ਨਾ, ਆਪੇ ਕਰੂਗਾ।
ਇੱਕ ਮਿੰਟ।
ਤੂੰ ਛੋ ਜਾ।
ਊਂ ਕਰਦੇ ਊਂ, ਚਲੇ ਆਪੇ ਕਰੂਗਾ। ਕਰਦੇ ਪੁੱਤ।
ਚੁੱਪ ਰਹਿ।
ਜਿੱਦਾਂ ਐਕਸ਼ਨ ਕਰ ਰਿਹਾ,
ਸੋਹਣੀ ਜਿਹੀ ਲਾਡਲੀ ਜਾਨ ਹੈ।
ਲਾਡਲੇ,
ਹੁੱਕਾ ਪੀ ਰਿਹਾ।
ਨਹੀਂ, ਤੂੰ ਆ ਕੇ ਗੱਲ ਨਾ ਪੰਬਰ ਗਿਆ, ਕੀ ਗੱਲ, ਬਾਲੇ ਦਿਨਾਂ ਬਾਅਦ ਆਈ ਆ?
ਉਹ ਖੜ ਜੂਆ।
ਆਪਦੇ ਹੱਥ ਦੇਖ ਲਾ।
ਉਹਦੇ ਹੱਥ ਜਿਹੜਾ
ਬਾਰਡਰ ਨਾ ਦੇਈ ਦੋ ਦੰਦੀ ਅ, ਚੁੰਡੀ।
ਦੰਦੀਆਂ ਨਿਕਲੀਆਂ ਹੋਈਆਂ ਨੇ ਉਹਦੇ।
ਨਹੀਂ, ਮੇਰਾ ਸੋਹਣੇ ਜਿਹੀ ਖੰਡ ਮਿਸ਼ਰੀ ਹੈ।
ਮੈਨੂੰ ਕਰੂੰਗਾ ਭਾਈ, ਐ ਤਾਂ ਨਾ ਕੋਈ ਗੱਲਾਂ ਦੀ ਘਾਟ ਸੁਣਨਾ
ਚੱਲ ਚੱਲ, ਹੈਲੋ ਗਾਇਸ ਕਰ ਦੇ, ਸਤਿ ਸ਼੍ਰੀ ਅਕਾਲ ਬਾਦੋ ਸਾਰਿਆਂ ਨੂੰ। ਤੇ ਆ ਛੱਡ ਦੇ ਪੁੱਤ, ਸਤਿ ਸ਼੍ਰੀ ਅਕਾਲ ਬੋਲ ਦੋ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬਾਦੋ।
ਬੁਰਾ ਮੈਂ। ਹਾਂ ਵੀ ਤੱਦਰ
ਸਤਿ ਸ਼੍ਰੀ ਅਕਾਲ। ਹੈਲੋ ਕਰ ਦੇ ਵੀਰੇ ਨੂੰ, ਹੈਲੋ ਕਰ ਦੇ।
ਸਿੱਧੂ ਮੂਸੇਵਾਲਾ ਨਹੀਂ ਬਣਾ।
ਹੈਲੋ
ਖੜ ਜਾ, ਖੜ ਜਾ ਏ, ਸਿੱਧੂ ਮੂਸੇ ਵਾਲਾ, ਖੜ ਜਾ। ਹੈਲੋ ਕਰ ਦੇ, ਹੈਲੋ ਕਰ, ਹੈਲੋ।
ਹੈਲੋ ਹੈਲੋ।
ਉਹ ਵੀਰੇ ਨੂੰ ਵੀ ਕਰ ਦੇ, ਖੜ ਜਾ।
ਹੈਲੋ ਵੀਰ।
ਹੈਲੋ।
ਹਾਏ, ਛੱਡ ਦੋ।
ਨਾ ਇਹਨੂੰ ਉਈ ਉਈ ਕਰ ਦੇ, ਉਈ ਉਈ ਕਰ ਦੇ।
ਐ ਕਰ ਦੇ, ਐ ਕਰ ਦੇ ਗੁਰੀ, ਐ ਕਰ ਦੇ।
ਦੇਖਿਆ ਕਿੰਨਾ ਪਿਆਰ ਕਰਦਾ।
ਚੱਲ ਥੱਪੜ ਮਾਰ ਦੇ ਵੇ, ਥੱਪੜ ਮਾਰ ਦੇ ਦੇ।
ਇਹਨੂੰ ਪੱਪਰ ਮਾਰਦੇ, ਇਹ ਇਹ ਲੜਾਈਆਂ ਕਰਦਾ ਨਾ, ਪੱਪਰ ਮਾਰਦੇ।
ਅੱਗੇ ਕਰਿਆ ਮੇਰਾ ਮੂੰਹ। ਚੱਲ ਵਾਲ ਪੁੱਟ ਦੇ ਤੇ ਵਾਲ ਪੁੱਟ ਦੇ।
ਇੱਥੇ ਬੈ, ਐਡਾ ਵੱਡਾ ਹੈਗਾ। ਪਰੇ ਹੋ ਜਾ ਵੇ, ਮੈਂ ਡਰ ਗਿਆ,
ਤੂਸ
ਤੈਨੂੰ ਦੇਖ ਕੇ ਡਰ ਗਿਆ।
ਇਹ ਸੋਚਦਾ ਹੈ ਤੂੜੀ ਵਾਲਾ ਟਰੱਕ ਨਹੀਂ ਚੱਲਦਾ ਹੁੰਦਾ ਇੱਕ
ਹਾਂ,
ਸਾਈਡ ਤੇ ਬਲੈਰੋ ਲੰਘਦੀ ਆ ਜਿਵੇਂ।
ਮੇਰੀ ਸੋਹਣੀ
ਬਲੈਰੋ ਵਿਚਾਰਾ ਮਰੂਤ ਨਿਆਣਾ ਤੋਂ ਵੀ ਛੋਟਾ।
ਹੈਲੋ, ਉਹ ਉਹ ਮੇਰੇ ਰਿਜ਼ਲਟ ਆ ਗਿਆ ਕਿਹਨਾਂ ਦਾ?
ਹਾਂਜੀ ਸੋਨ
ਦੇਖ ਤਾਂ ਲਵੋ।
ਦੇਖੇ ਨਹੀਂ ਖਾ ਯਾਰ। ਖਾ ਲਓ,
ਬਿੱਕੂ ਖਾਣਾ ਚ ਖਾ ਲਓ
ਤੁਹਾਨੂੰ ਦੇਖਣਾ ਹੀ ਨਹੀਂ ਆਉਂਦਾ
ਖਾ ਲਓ।
ਪੁੱਤ।
ਤੇ ਇੱਕ ਵਾਰੀ ਦੇਖੋ, ਮੈਨੂੰ ਫੋਨ ਕਰਕੇ ਦੱਸੋ।
ਡਿੰਗਾ ਇਹ ਆ।
ਚਲੋ ਕਰ
ਸਾਰਾ ਹੀ ਪਾਉਂਦਾ ਵਾ ਮੂੰਹ ਚ।
ਕੋਈ ਨਾ। ਦੇਖੀ ਕਿੰਨਾ ਸੋਹਣਾ ਇਹ ਨਾ, ਕਿੰਨਾ ਪਿਆਰਾ ਵਾ ਹਨਾ, ਹਨਾ।
ਹੂੰ
ਬੜਾ ਸਕੂਨ ਮਿਲਦਾ ਜਦੋਂ ਇਹ ਐਂ ਗੱਲ ਨਾਲ ਲੱਗਦਾ। ਮੈਨੂੰ ਸਾਰੇ ਜਵਾਕਾਂ ਚੋਂ ਨਾ ਸਾਰਿਆਂ ਤੋਂ ਵੱਧ ਪਿਆਰੇ ਦਾ ਹੁੰਦਾ। ਜਿੰਨੀ ਦੇਰ ਨਿੱਕਾ ਉਨੀ ਦੇਰ ਹੀ ਆਊਗਾ, ਜਦੋਂ ਸ਼ਰਾਰਤਾਂ ਕਰਨ ਲੱਗ ਗਏ ਤਾਂ ਕੁੱਟਾਂ ਹੀ ਪੈਣੀਆਂ ਨੇ।
ਉਹ ਖੜ ਜੋ ਯਾਰ, ਦੱਸ ਯਾਰ।
ਇੰਨੇ ਕੁ ਤਾਂ ਅੰਬਰ ਇੰਨਾ ਹੁੰਦੇ ਨਾ, ਕੁੱਟ ਪੈਂਦੀ ਹੁੰਦੀ ਅੰਬਰ ਦੇ।
ਹਾਂ, ਅੰਬਰ ਤਾਂ ਏਦਾਂ ਕਿ ਬਹੁਤ ਸ਼ਰਾਰਤ ਕਰਦਾ ਸੀ, ਪਰ ਸਾਰੀਆਂ ਚੀਜ਼ਾਂ ਚੱਕ ਚੱਕ ਮਾਰਦਾ ਹੁੰਦਾ ਸੀ।
ਇੱਕ ਵੈਲੀ ਇੱਕ ਮਾਸੂਮ।
ਉਹ ਉੱਥੇ ਬਹਿੰਦਾ ਹੁੰਦਾ ਅੰਬਰ, ਉਹ ਟਰੋ ਉੱਥੇ ਸਾਈਡ ਤੇ।
ਇੱਥੇ ਫੋਟੋ ਲੱਗੀ ਸੀ ਉਹਨੇ, ਉਹ ਵੀ ਪਾੜਤੀ। ਆਹ ਦੇਖ, ਆਹ ਫੋਟੋ ਲਾਈ ਆ ਇਹਨੇ, ਆਹ ਵਾਲੀ ਫੋਟੋ ਲਾਈ ਨਾ, ਇਹਨੂੰ ਮੈਂ ਕਿਹਾ ਵੀ ਆਹ ਫੋਟੋ ਨਹੀਂ ਲਾਉਣੀ ਗੁਰੀ, ਇਹਨੇ ਲਾਈ ਨਹੀਂ, ਮੁੜ ਕੇ ਹੱਥ ਨਹੀਂ ਲਾਇਆ ਇਹਨੇ।
ਇਹ ਉਹਦੇ ਵਰਗੇ ਨੇ ਜਿਹੜਾ ਸਿੱਧੂ ਮੂਸੇਵਾਲਾ ਭਾਈ ਆ।
ਅੰਬਰ ਨੇ ਪਾੜਤੀ ਸੀ, ਇੱਥੇ ਫੋਟੋ ਲਾਈ ਸੀ ਨਾ
ਹੂੰ
ਦਾਦੀ ਦੀ ਫੋਟੋ, ਦਾਦੀ ਦੀ ਫੋਟੋ ਪਾੜ।
ਤੇਰੀ ਤੇ ਦਾਦੀ ਦੀ। ਹਾਂ, ਦੇਖੀ ਇੱਧਰ ਖਾਈ ਜਾਂਦਾ ਵਾ, ਕੱਢਦਾ ਨਹੀਂ, ਰੁੱਗ ਲਾਇਆ ਹੋਇਆ ਉਹ ਕਚਰ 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 ਮੂੰਹ ਚ ਵਾਜਾਂ ਆਉਂਦੀਆਂ ਮੈਨੂੰ।
ਨਹੀਂ,
ਇਹ ਇੱਧਰ ਇੱਧਰ ਨੇੜੇ ਕਰ- ਉਹਦੇ ਧੱਕੀ ਜਾਂਦਾ ਬਿਸਕੁਟ ਨੂੰ, ਜਿਵੇਂ ਟੋਕੇ ਚ
ਹਾਂ, ਆਹੋ,
ਧੱਕਾ ਨਾ ਕਰੋ ਵੀਰ ਜੀ।
ਜਿਵੇਂ ਟੋਕੇ ਚ ਰੁੱਗ ਲਾਇਆ ਹੁੰਦਾ ਨਾ।
ਰਾਮ ਹਾਲ
ਹੱਥ ਰੱਖਿਆ ਵੀ ਮੈਂ ਕੁਛ ਨਹੀਂ ਖਾ ਰਿਹਾ, ਸ਼ਰੀਫ ਬੱਚਾ ਮੈਂ।
ਉਹ ਸਕੂਲ ਦੀ ਨਹੀਂ ਗੱਲ ਛੇੜਨੀ।
ਹਾਂ,
ਕੱਲ ਭਰਾਵਾ ਸੁਲਤਾਨ ਬੋਲੀ ਜਾਂਦਾ ਸੀ, ਦੇਖਿਆ ਵਲੌਗ?
ਕੀ ਬੋਲਦੇ ਆ? ਮੈਂ ਕਹਿੰਦੇ ਕਾਕਾ ਕੀ ਬੋਲ ਰਿਹਾ?
ਕਹਿੰਦਾ ਕਹਿੰਦਾ
ਮੈਂ ਕਹਿੰਦਾ ਮੰਮੀ ਮਾਤੇ ਵੀ
ਤੇ ਕੋਈ ਨਾ ਓੜੇ
ਹਾਏ ਵੇ ਮਨਿੰਦਰ, ਆਏ ਨਾ ਕਰਿਆ ਕਰ ਉਵੇਂ।
ਤੂੰ ਛੱਡ ਮੇਰੀ ਮੰਮੀ, ਛੱਡ
ਕੁੱਤਿਆ
ਛੱਡ ਮੇਰੀ ਮੰਮੀ, ਫੜੀ ਮੋਟੇ ਚੱਕਰ ਨੂੰ।
ਉਹ ਜਿਹੜੀ ਉਹ ਤੇਰੀ ਫੋਟੋ ਲੱਗੀ ਨਾ, ਤੂੰ ਵੀ ਐਡਾ ਕੀ ਆ ਉੱਥੇ
ਓਏ ਮੋਟੇ, ਪਤਾ ਮੈਂ ਕਿਹੜਾ ਇਹਨਾਂ ਚੋਂ?
ਜਮਾ ਹੀ ਨਾਲੇ ਵਧੀਆ ਲੱਗਿਆ।
ਹੈ
ਆਹ ਵਾਲਾ ਵੀ ਮੈਂ ਆ, ਦੇਖ ਫੋਨ 'ਚ ਦੇਖ।
ਆਪ ਤੂੰ ਆ।
ਆ ਮੋਢੇ ਦੇ ਕੋਲ ਮੇਰੇ।
ਹਾਂ, ਉਹ ਦੋਨੋਂ ਵੀ ਮੈਂ, ਉਹ ਵਾਲੇ ਦੋ ਵੀ ਮੈਂ ਆ।
ਦੇਖਿਆ ਹੱਥ ਚੜ ਗਿਆ ਇਹਦੇ ਉੱਪਰ। ਪੁੱਤ
ਪ- ਪਤਾ ਹੈ ਮਨਵੀਰ ਰੀਤ ਨਾ ਤੂੰ ਰਹਿਣ ਦੇ ਯਾਰ।
ਹੈਂਡ ਵਾਪ ਕਰਦਾ ਮੈਂ
ਹਾਂ,
ਆ ਲੈ ਲੈ ਲੈ, ਹੋਰ ਲੈ ਲੈ, ਹੋਰ ਲੈ ਲੈ, ਹੋਰ ਲੈ ਲੈ।
ਹੋਰ ਰੁੱਗ ਲਾ ਲਾ।
ਆਹ
ਇਹ ਪਤਾ ਫੋਟੋਗ੍ਰਾਫਰ ਨੇ ਕੁੜੀ ਸਮਝ ਕੇ ਨਾ
ਦੋਸਤੋ, ਬਾਅਦ ਚੋਂ ਮਿਲਦੇ ਤੁਹਾਨੂੰ ਆਪਾਂ। ਤੋ ਇੱਕ ਵੱਜਣ ਵਾਲਾ ਵਾ ਤੇ ਆ ਮਾਰ ਮਹਾਰਾਜ ਦੇਖੋ, ਉੱਤੋਂ ਮਾਲਸ਼ ਹੋ ਰਹੀ ਸਿਰ ਤੇ, ਇੱਧਰ ਲੱਤਾਂ ਮਾਲਸ਼ ਹੋ ਰਹੀਆਂ ਨੇ, ਬਿਸਕੁਟ ਦਾ ਰੁੱਗ ਲੱਗਾ ਹੋਇਆ ਵਾ।
ਚਿੜੀ ਆਈ, ਚਿੜੀ ਆਈ, ਚਿੜੀ ਆਈ, ਚਿੜੀ ਆਈ।
ਰੁੱਗ ਲੱਗ, ਉਧਰ ਵੀ ਰੁੱਗ ਲੱਗ ਗਿਆ।
ਉਧਰ ਵੀ ਲੱਗਾ ਹੈ ਵਾ।
ਇਹ ਨਜ਼ਾਰੇ ਲੈ ਰਹੇ ਆ ਜ਼ਿੰਦਗੀ ਦੇ। ਯਾਰ ਆਪਾਂ ਤਾਂ ਮੋਟੇ ਕੀ ਜੀਣਾ, ਜ਼ਿੰਦਗੀ ਤਾਂ ਉਹਦੀ ਆ। ਰੱਬਾ ਵਾਪਸ ਏਦਾਂ ਕਰ ਦੇ।
ਤੂੰ ਵੀ ਐਡਾ ਕੀ ਸੀਗਾ?
ਪੈਰ ਕਿੰਨੇ ਗੰਦੇ ਆ ਇਹਦੇ।
ਭਾਜੀ ਮੁੱਕ ਗਿਆ, ਭਾਜੀ ਮੁੱਕ ਗਿਆ ਰੁੱਗ।
ਨਾਲਿਆ ਕਰ, ਪੈਰ ਦੇ ਕਿੰਨੇ ਗੰਦੇ ਆ।
ਲੋ ਭਾਜੀ, ਅਗਲਾ ਪੀਸ ਆ ਗਿਆ ਤੁਹਾਡਾ।
ਪੈਰ ਦੇਖੀ ਕਿੰਨੇ ਗੰਦੇ ਆ।
ਤੇਰੇ ਮੂੰਹ ਨਾਲੋਂ ਤਾਂ ਸੋਹਣਾ ਹੀ ਆ।
ਮੁੰਡੇ ਨੂੰ ਭੁੱਖ ਲੱਗੀ ਹੋਈ ਸੀ ਨਾ,
ਬਕਵਾਸ ਥੋੜੀ ਜਿਹੀ ਘੱਟ ਕਰਿਆ ਕਰ।
ਮੁੰਡੇ ਨੂੰ ਭੁੱਖ ਲੱਗੀ ਹੋਈ ਸੀ। ਕਿਵੇਂ ਲੈ ਕੇ ਖਿੱਚ ਕੇ ਉਹਨੂੰ ਥੱਲੇ ਨੂੰ?
ਉਹ ਲੱਤਾਂ,
ਪੁੱਤ ਤਾਂ ਨੂੰ ਮੇਰਾ ਸੋਹਣਾ,
ਮੈਂ ਵੀ ਲੱਤਾਂ ਮਾਲਿਸ਼ ਕਰਦਾ ਵਾਂ ਉੱਪਰ।
ਤੂੰ ਇੱਕ ਸਾਈਡ ਨੂੰ ਕਰ।
ਯਾਰ ਕੀ ਹੈ ਮੋਟਾ
ਇਹ ਤੇ ਗਾਣਾ ਜ਼ਿੰਦਗੀ ਤੇ ਯਾਰ ਦੇ ਹੁੰਦੇ ਨੇ,
ਉਹ ਦੇਖ ਲੈ ਆ ਗਈ ਘੜੀਸ ਕੇ।
ਹੈ?
ਜ਼ਿੰਦਗੀ ਤੇ ਯਾਰ ਦੇ ਹੁੰਦੇ ਨੇ।
ਆ ਮਿਲਦੀ ਆ ਜਿਹੜੀ ਕਿਸੇ ਮੁੱਲ ਤੇ।
ਅੰਨੀ ਲਲਿਆ
ਹਾਂ
ਚਿੜੀ ਆਈ, ਚਿੜੀ ਆਈ,
ਆ ਕਹਿ ਦਿੰਦੇ ਆ,
ਦੀਦੀ
ਆਈ ਕਾ ਕਾ ਕਾ। ਇਹਦਾ ਵਲੌਗ ਬਣਾਈ, ਵਲੌਗ।
ਇੱਧਰ।
ਆ ਕਹਿ ਦਿੰਦੇ ਆ ਸਿਰ ਨੂੰ ਹੱਥ ਨਹੀਂ ਲਵਾਉਂਦਾ।
ਤੂੰ ਉਦੋਂ ਤੱਕ ਇੱਥੇ ਹੀ ਆਉਂਦਾ ਵੀਰੇ। ਆਈ ਕਾ ਕਾ ਕਾ।
ਉਦੋਂ ਦਾ ਵੀਰੇ, ਉਦੋਂ।
ਹਾਂ,
ਮੈਂ ਹੁਣ ਚੱਲ ਜਾ।
ਨਹੀਂ, ਕਹਿ ਦਿੰਦੇ ਆ ਸਿਰ ਨੂੰ ਹੱਥ ਨਹੀਂ ਲਵਾਉਂਦਾ, ਦੇ ਲੈ ਸਾਰਾ ਤੇਲ ਰਚ ਗਿਆ।
ਨਹੀਂ ਦੁਬਾਰਾ ਪੁੱਛਿਆ। ਆਹ ਦੇਖੋ, ਲੱਤਾਂ ਵੀ ਮਾਲਿਸ਼ ਕੀਤੀਆਂ ਮੈਂ ਤਾਂ।
ਨਵਾਉਣਾ ਨਹੀਂ ਸੀ ਅੱਜ, ਮੈਂ ਕਿਹਾ ਮੌਸਮ ਠੰਡਾ, ਕੋਲਡ ਹੋਏ ਇਹਨੂੰ।
ਇੱਧਰ ਦੇਖ, ਲੱਤਾਂ ਦੀ ਮਾਲ ਚੱਲ ਰਹੀ ਆ ਉੱਪਰੋਂ।
ਮਾਂ ਚੱਲਦੀ। ਮਾਂ
ਮਾਲਸ਼ ਮਾਲਸ਼।
ਮਾਂ ਨਹੀਂ ਚੱਲਦੀ, ਮਾਲਸ਼ ਚੱਲਦੀ ਆ।
ਓਏ ਇਹਨੇ ਬਿਸਕੁਟ ਥੱਲੇ ਸੁੱਟ ਦੇਣੇ।
ਨਹੀਂ ਕੀ ਆ ਹੁਣ? ਨਹੀਂ ਇਹ ਤੈਨੂੰ ਬਾਲੀ ਹੋ ਗਈ ਆ। ਜਾ ਭੱਜ ਜਾ ਘਰੇ ਜਾ ਕੇ ਸੱਸ ਵਾਲਾ।
ਹਾਂ, ਟਿਕਿਆ ਆ, ਟਿਕਿਆ ਬੈਠਾ ਸੀ ਮੈਂ ਉਦੋਂ ਹੁਣੀ ਇੱਕ ਮਿੰਟ ਪਹਿਲਾਂ ਦਾ ਵਲੌਗ ਦੇਖ ਲੈ,
ਆ ਦੇ ਲੈ, ਮੈਨੂੰ ਘਰੋਂ ਕੱਢੀ ਜਾਂਦੇ ਆ। ਆ ਲੈ ਲੈ, ਮੈਨੂੰ ਘਰੋਂ ਕੱਢੀ ਜਾਂਦੇ। ਵੀਰੇ, ਤੈਨੂੰ ਵੀ ਕੱਢ ਦਿੰਦਾ ਇਹ।
ਹਾਂਜੀ ਹਾਂਜੀ, ਮੈਂ ਤਾਂ ਕਰਦੇ ਨੇ।
ਟਿਕਿਆ ਬੈਠਾ।
ਹੈ, ਤੈਨੂੰ ਵੀ ਕੱਢ ਦੇ।
ਹਾਂਜੀ ਹਾਂਜੀ।
ਹਾਂ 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 ਹਾਂ।
ਚੱਲ ਵੀਰੇ, ਚੱਲੀਏ ਫਿਰ।
ਆ ਦੇਖੀ।
ਇਹਨੂੰ ਨੀਂਦ ਆਈ ਹੈ ਨਾ।
ਹਾਂ, ਇਹ ਸੌਂਦਾ ਸੀ।
ਆ ਆ ਚੱਲੀਏ।
ਚੱਲ ਛੱਡ ਦੇ, ਛੱਡ ਦੇ, ਲਿਆ ਸਵਾਦ।
ਉਹ ਪਿੱਛੇ ਹੈਂਕੀ ਪਿਆ, ਹੈਂਕੀ ਦੇ ਦੇ।
ਚੱਲ ਛੋੜ ਲੈ।
ਹਾਂ, ਹੈਂਕੀ ਜ਼ਰੂਰੀ ਵੀ ਹੈਂਕੀ ਨਾਲ ਸੋਣਾ ਹੀ ਸਵਾ ਕੇ ਦੇਖ ਲਿਆ ਕਰੋ।
ਆ ਤੇਲ ਚੱਕ ਲੈ, ਫੜ।
ਆ ਜਾ।
ਮੈਂ ਸਵਾਵਾਂ
ਮੈਂ ਸਵਾਵਾਂ ਕੀ ਆ?
ਅੰਦਰ ਅੰਦਰ ਕੱਢ ਜੀ ਬਾਹਰ।
ਲੈ ਆ, ਉਹਨੂੰ ਕੱਢਣ ਗਿਆ, ਦੇਖੀ ਉਹਨੂੰ ਕਹਿੰਦਾ।
ਮੈਂ ਤਾਂ ਬਹਿ ਗਈ ਭਰਾਵਾ, ਮੈਂ ਤਾਂ ਬੈਠੀ ਆ।
ਆ ਲੈ, ਆ ਲੈ, ਆ ਲੈ, ਬਿੱਕੂ ਲੈ ਲੈ।
ਆ ਲੈ, ਮੈਂ ਤਾਂ ਬੈਠੀ ਆ।
ਜਿਹਦੀ ਘਰੇ ਕੌਣ ਕੌਣ ਆ?
ਅੰਬਰ
ਕੱਲਾ
ਆ ਗਏ।
ਐਡਾ ਹੋ ਗਿਆ ਹੋ ਘਰੇ ਮੋਟੇ ਛਾਲੇ ਚੱਲੀ ਲੁੱਟਣ।
ਤੇਰੇ ਕੁਛ ਨਹੀਂ ਹੈਗਾ।
ਘਰੇ ਲੁੱਟਣ ਨੂੰ ਕੁਛ ਨਹੀਂ, ਲੁੱਟਣ ਵਾਲੇ ਬੰਦੇ ਪਿੱਛੇ ਬੈਠੇ।
ਸਿਲੰਡਰ ਸਿਲੰਡਰ ਪਿਆ, ਸਿਲੰਡਰ ਪਿਆ, ਸਿਲੰਡਰ ਪਿਆ, ਸਿਲੰਡਰ।
ਦੇਖਿਆ ਬਿਸਕੁਟ ਖਾ ਨਹੀਂ।
ਉਹ ਰਹਿਣ ਦੇ, ਉਹ ਸੰਡਰ ਚੋਰ ਦੇ ਵੱਧ ਭੇਜਦੇ ਹੁੰਦੀ ਅਸੀਂ ਬੜੇ।
ਸਿਲੰਡਰ ਚੱਕ ਕੇ ਭੱਜੋਗੇ ਕਿਵੇਂ?
ਗਾਇਸ ਯਾਰ, ਮੇਰੇ ਇੱਥੇ ਪਤਾ ਨਹੀਂ
ਆਪਾਂ
ਓਏ, ਸਿਲੰਡਰ ਚੱਕ ਕੇ ਭੱਜੋਗੇ ਕਿਵੇਂ?
ਕੀ ਵੱਜ ਗਿਆ।
ਆਪਾਂ ਦੋਸਤੋ ਦੇਖੋ ਇੱਧਰ ਕੀ ਚੱਲਦਾ ਪਿਆ, ਹੁਣ ਬੈਠੇ ਆ ਤਾਂ ਦੋਸਤੋ ਸਾਰੇ ਜਣੇ ਬੈਠੇ ਹੋਏ, ਪੂਲ ਭਰਨ ਦੀ ਗੱਲ ਚੱਲਦੀ ਪਈ ਆ।
ਕਰ ਦਿੰਦੀ ਆ। ਇਹਨਾਂ ਦਾ
ਤਾਂ ਹੁਣ ਤੁਹਾਨੂੰ ਆਪਾਂ ਮਿਲਾਂਗੇ ਦੋਸਤੋ ਨੈਕਸਟ ਵਲੋਗ 'ਚ।
ਅੱਛਾ ਇਹਨਾਂ ਦਾ ਪੂਲ ਇੱਧਰ ਕਿੱਥੇ ਆ?
ਇਸ ਵਲੋਗ 'ਚ ਇੰਨੇ। ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ। Love you to all, bye bye ਦੋਸਤੋ।
ਇਹਨਾਂ ਦਾ ਪੂਲ ਇੱਧਰ।